ਮਿੰਟੂ ਜੀ, ਇਹ ਵੀ ਗੱਲ ਅਸੀਂ ਪਹਿਲੀ ਵਾਰੀ ਸੁਣੀ ਹੈ। ਇੰਨਾ ਕੁ ਤਾਂ ਜ਼ਰੂਰ ਸੁਣਿਆ ਸੀ ਕਿ ਨਿਊਜ਼ਪੇਪਰਾਂ ਦੀਆਂ ਗੱਡੀਆਂ ਕਈ ਵਾਰੀ ਕਿਸੇ ਬੰਦੇ ਦੇ ਜ਼ਰੂਰ ਕੰਮ ਆ ਜਾਂਦੀਆਂ ਸੀ, ਰਾਤੇ ਬਰਾਤੇ ਕਿਤੇ ਇੱਧਰ ਉੱਧਰ ਜਾਣਾ ਹੁੰਦਾ ਸੀ, ਪਰ ਅਖਬਾਰਾਂ ਦੇ ਵਿੱਚੋਂ ਪਤਾ ਨਹੀਂ ਕੀ ਫਰੋਲਣ ਲੱਗੇ ਸੀ। ਕਹਿੰਦੇ ਵੀ ਨਿਊਜ਼ਪੇਪਰਾਂ ਵਾਲੀਆਂ ਜਿਹੜੀਆਂ ਅਖਬਾਰਾਂ ਵਾਲੀਆਂ ਗੱਡੀਆਂ ਸੀ ਉਹ ਫਰੋਲੀਆਂ ਤੇ ਉਹਦੇ ਵਿੱਚ ਕੋਈ ਪਤਾ ਨਹੀਂ ਕੋਈ ਐਸੀ ਵੈਸੀ ਕੋਈ ਸਟੋਰੀ ਲੁਕੀ ਹੋਈ ਸੀ ਜਿਹਨੂੰ ਹੋਰ ਲੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਦੇਖੋ, ਅਸੀਂ ਛਿਆਸੀ ਸਤਾਸੀ ਚ ਚਲੋ ਸੁਰਤ ਸੰਭਲ ਗਏ, ਉਸ ਤੋਂ ਬਾਅਦ ਸਾਰੀਆਂ ਘਟਨਾਵਾਂ ਦਾ ਤਕਰੀਬਨ ਤਕਰੀਬਨ ਸਾਨੂੰ ਚੇਤਾ ਹੈਗਾ ਮੋਟੇ ਤੌਰ ਤੇ। ਮੈਂ ਜਿੰਨਾ ਕੁ ਮਤਲਬ ਜ਼ੋਰ ਦੇ ਕੇ ਯਾਦ ਕਰਾਂ ਤੇ ਅੱਜ ਤੱਕ ਇਸ ਤਰ੍ਹਾਂ ਦੀ ਖਬਰ ਮੈਂ ਪੰਜਾਬ ਚੋਂ ਨਹੀਂ ਪੜ੍ਹੀ ਸੁਣੀ।
ਜੀ।
ਬਾਨਵੇਂ ਤਰਾਨਵੇਂ ਤੱਕ ਖਾੜਕੂਵਾਦ ਦਾ ਜ਼ੋਰ ਵੀ ਰਿਹਾ।
ਹੂੰ।
ਉਹਨਾਂ ਟਾਈਮਾਂ 'ਚ ਇਹ ਗੱਲ ਜ਼ਰੂਰ ਅਸਾਂ ਸੁਣੀ ਕਿ ਦੇਖੋ ਜੀ, ਗੱਲ ਇਹ ਆ ਕਿ ਭਾਈ ਐਸਕੌਰਟ ਕੀਤਾ ਜਾਂਦਾ ਹੈ, ਅਖਬਾਰ ਮੁਸਲਸਲ ਲਗਾਤਾਰ ਘਰਾਂ ਤੱਕ ਪਹੁੰਚੇ, ਈਵਨ that ਕਿ ਹਾਕਰਾਂ ਨੂੰ ਵੀ ਉਸ ਟਾਈਮ ਸਿਕਿਉਰਿਟੀ ਦਿੱਤੀ ਗਈ।
ਹੂੰ। ਹੂੰ।
ਉਦੋਂ ਪ੍ਰੈਸ ਨੋਟ ਵੀ ਲੱਗਦੇ ਹੁੰਦੇ ਸੀਗੇ, ਪੱਤਰਕਾਰਾਂ ਦਾ ਕੰਮ ਥੋੜਾ ਔਖਾ ਸੀਗਾ, ਬਹੁਤ ਕੁਝ ਹੁੰਦਾ ਸੀਗਾ, ਧਮਕੀਆਂ ਆਉਂਦੀਆਂ ਸੀਗੀਆਂ, ਬਹੁਤ ਔਖਾ ਸੀ, ਪਰ ਪੱਤਰਕਾਰਤਾ ਵੀ ਚੱਲਦੀ ਰਹੀ ਤੇ ਅਖਬਾਰ ਵੀ ਚੱਲਦੇ ਰਹੇ।
ਜੀ। ਅਖਬਾਰ ਵੀ ਚੱਲਦੇ।
ਆ ਹੁਣ ਮੇਰੇ ਖਿਆਲ ਦੇ ਨਾਲ ਮੇਰੇ ਜੰਮਣ ਤੋਂ ਪਹਿਲਾਂ ਉਹ ਇਤਿਹਾਸ ਦੇ ਵਿੱਚ ਦਰਜ ਆ ਕਿ ਜਦੋਂ ਇੰਦਰਾ ਗਾਂਧੀ ਨੇ ਐਮਰਜੈਂਸੀ ਲਾਈ, ਉਸ ਵੇਲੇ ਅਖਬਾਰ ਸੈਂਸਰ ਵੀ ਹੋਏ ਤੇ ਅਖਬਾਰਾਂ ਦੀ ਜਿਹੜੀ ਪ੍ਰਿੰਟਿੰਗ ਸੀ ਉਹਦੇ ਤੇ ਲਗਭਗ ਕੰਟਰੋਲ ਜਿਹੜਾ ਸੀਗਾ ਉਹ ਸਰਕਾਰ ਦਾ ਸੀਗਾ।
ਹੂੰ।
ਤਾਂ ਉਸ ਨੂੰ ਤਾਂ ਹੀ ਆਪਾਂ ਕਹਿ ਦਿੰਦੇ ਕਿ ਲੋਕਤੰਤਰ ਵਾਸਤੇ ਉਹ ਕਾਲਾ ਅਧਿਆਇ ਆ।
ਜੀ ਜੀ।
ਉਸ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਕਿ ਮੇਰੇ ਜਿਹੜੇ ਹਮ ਉਮਰ ਹੋਣਗੇ ਜਾਂ ਮੈਥੋਂ ਦਸ ਸਾਲ ਵੱਡੇ ਹੋਣਗੇ ਕਿ ਉਹਨਾਂ ਨੇ ਕਦੇ ਪੰਜਾਬ 'ਚੋਂ ਇਸ ਤਰ੍ਹਾਂ ਦੀ ਖਬਰ ਪੜ੍ਹੀ ਜਾਂ ਸੁਣੀ ਹੋਏਗੀ।
ਹੂੰ।
ਤਾਂ ਸਾਡੇ ਵਾਸਤੇ ਇਹ ਇੱਕ ਅਚੰਭੇ ਵਾਲੀ ਗੱਲ ਆ ਕਿ ਗੱਡੀਆਂ ਜਿਹੜੀਆਂ ਅਖਬਾਰ ਵਾਲੀਆਂ ਰੋਕੀਆਂ ਗਈਆਂ। ਦੇਖੋ, ਤੁਸੀਂ ਗੱਲ ਕਹੀ ਆ ਕਿ ਕਿਸੇ ਖਾਸ ਸਟੋਰੀ ਦਾ ਕੋਈ ਲਿੰਕ ਸੀਗਾ, ਮੈਂ ਕੋਈ ਮਤਲਬ ਇਹਦੇ ਤੇ ਪੁਸ਼ਟੀ ਤਾਂ ਨਹੀਂ ਕਰ ਸਕਦਾ, ਪਰ ਮੇਰੇ ਕੁਝ ਸਵਾਲ ਨੇ। ਅੱਜ ਪੰਜਾਬ ਪੁਲਿਸ ਦਾ ਪ੍ਰੈਸ ਰਿਲੀਜ਼ ਵੀ ਛਪਿਆ। ਪਹਿਲੀ ਗੱਲ ਤੇ ਇੱਕ ਇਹ ਆ ਕਿ ਇੱਕ ਦੋ ਅਖਬਾਰ ਇਸ ਤਰ੍ਹਾਂ ਦੇ ਜਿਨ੍ਹਾਂ ਨੇ ਅਜੇ ਖਬਰ ਨਹੀਂ ਲਾਈ। ਕਮਾਲ ਦੇਖੋ, ਤੁਸੀਂ ਪੱਤਰਕਾਰ ਦੇਖਣਾ ਹੋਵੇ ਜਾਂ ਅਖਬਾਰ ਦੇਖਣਾ ਹੋਵੇ ਤਾਂ ਤੁਹਾਨੂੰ ਇਹੋ ਜਿਹੇ ਮੌਕਿਆਂ ਤੇ ਪਤਾ ਲੱਗ ਜਾਣਾ ਚਾਹੀਦਾ ਕਿ ਕਿਹੜਾ ਬੰਦਾ ਕਿੰਨੇ ਕੁ ਪਾਣੀ 'ਚ ਆ ਤੇ ਕਿਹੜਾ ਬੰਦਾ ਕਿੱਥੇ ਖਲੋਤਾ।
ਜੀ। ਹੂੰ। ਪਰਖ ਦਾ ਟਾਈਮ ਹੁੰਦਾ ਇੱਕ।
ਹਾਂਜੀ, ਉਸ ਅਖਬਾਰ ਨੇ ਉਸ ਅਖਬਾਰ ਨੇ ਖਬਰ ਹੀ ਗਾਇਬ ਕਰ ਦਿੱਤੀ ਜੋ ਆਪਣੇ ਆਪ ਨੂੰ ਬਾਬੇ ਨਾਨਕ ਦਾ ਬਹੁਤ ਤਗੜਾ ਅਮਲ ਕਰਨ ਵਾਲਾ, ਪੈਰੋਕਾਰੀ ਕਰਨ ਵਾਲਾ ਅਖਬਾਰ ਦੱਸਦਾ ਹੈ।
ਜੀ। ਹੂੰ।
ਸਭ ਨੂੰ ਪਤਾ ਹੀ ਹੈ ਜੀ।
ਜੀ।
ਅੱਛਾ, ਹੁਣ ਜੇ ਅੱਗੇ ਚੱਲ ਕੇ ਆਪਾਂ ਵੇਖੀਏ ਤਾਂ ਭਾਈ ਜਿਸ ਥਾਂ ਤੇ ਆ ਕੇ ਇਹ ਮਾਮਲਾ ਵਧਿਆ, ਉਸ ਥਾਂ ਤੇ ਖਲੋ ਕੇ ਕੁਝ ਸਮਾਂ, ਹੁਣ ਜ਼ਰਾ ਸੋਚੋ ਕਿ ਪ੍ਰੈਸ ਰਿਲੀਜ਼ ਦੇ ਵਿੱਚ ਪੰਜਾਬ ਪੁਲਿਸ ਕਹਿ ਰਹੀ ਆ ਕਿ ਦੇਖੋ ਜੀ, ਸਾਡੇ ਕੋਲ ਇਨਪੁਟ ਸੀ, I S I ਅੱਜ ਕੱਲ੍ਹ ਸ਼ਰਾਰਤਾਂ ਕਰਦੀ ਆ, ਹਥਿਆਰਾਂ ਜਾਂ ਕਹਿ ਲਓ ਕਿ ਦੋ ਨੰਬਰ ਦਾ ਸਮਾਨ ਜਿਹੜਾ ਹੈ ਉਹ ਸ਼ੱਕ ਸੀਗਾ ਕਿ ਢੋਆ ਢੁਆਈ ਦਾ ਵੀ ਕੰਮ ਹੁੰਦਾ ਉਹਦੇ 'ਚ।
ਜੀ।
ਹੁਣ ਇੱਕ ਤੇ ਗੱਲ ਇਹ ਹੈ ਸੁਖਮ ਸਾਹਿਬ, ਸਾਫ਼ ਹੈ, ਸਪਸ਼ਟ ਆ। ਹੁਣ ਤੁਹਾਨੂੰ ਮੈਂ ਥੋੜੀ ਸਥਿਤੀ ਸਾਫ਼ ਕਰਦਾ। ਮੰਨ ਲਓ ਤਕਰੀਬਨ ਸਾਰੇ ਪੰਜਾਬ ਦੀ ਪੁਲਿਸ ਸਾਡੇ ਵਰਗਿਆਂ ਨੂੰ ਜਾਣਦੀ ਆ, ਠੀਕ ਹੈ ਜੀ।
ਜੀ।
ਜੇ ਤੇ ਇੱਥੋਂ ਤਿੰਨ ਕੋਨੀ ਤੋਂ ਮੈਂ ਲੰਘਦਾ ਤੇ ਜੇ ਕੋਈ ਉੱਥੇ ਪੁਲਿਸ ਵਾਲਾ ਮੁੰਡਾ ਜਾਂ ਅਫਸਰ ਰੋਕ ਕੇ ਮੈਨੂੰ ਕਵੇ ਕਿ ਤਲਾਸ਼ੀ ਲੈਣੀ ਜੀ, ਲਾਅ ਐਂਡ ਆਰਡਰ ਦਾ ਵਿਸ਼ਾ ਹੈ, ਤਾਂ ਮੈਂ ਮਤਲਬ ਕਿ ਨਾ ਨਹੀਂ ਕਰ ਸਕਦਾ।
ਜੀ।
ਮੈਂ ਵੀ ਲੋਕਾਂ ਵਰਗਾ।
ਹੂੰ।
ਉਹ ਲਾਅ ਐਂਡ ਆਰਡਰ ਦੇ ਨਾਲ ਜੁੜਿਆ ਮਸਲਾ ਹੈ, ਤਾਂ ਸਾਨੂੰ ਉਹਦੇ 'ਚ ਸਾਥ ਦੇਣਾ ਪੈਂਦਾ।
ਦੇਣਾ ਪਏਗਾ ਜੀ।
ਤਲਾਸ਼ੀ ਆਪਣੀ ਜਗ੍ਹਾ ਤੇ ਠੀਕ ਹੈ। ਇਹ ਕਹਿੰਦੇ ਪਹਿਲੀ ਗੱਲ ਤੇ ਇਹ ਆ ਕਿ ਜੇ ਇਨਪੁਟ ਸੀ ਤਾਂ ਕਿਸੇ ਵਿਸ਼ੇਸ਼ ਰੂਟ ਦੀ ਸੀ ਜਾਂ ਪੂਰੇ ਪੰਜਾਬ ਦੀਆਂ ਗੱਡੀਆਂ ਦੀ ਸੀ?
ਹੂੰ।
ਦੂਜੀ ਚੀਜ਼ ਦੂਜੀ ਚੀਜ਼ ਚਲੋ ਪੂਰੇ ਪੰਜਾਬ ਦੀਆਂ ਜਿਹੜੀਆਂ ਗੱਡੀਆਂ ਵੱਖ-ਵੱਖ ਰੂਟਾਂ ਤੇ ਰੋਕੀਆਂ ਗਈਆਂ, ਤਾਂ ਉਹਦੇ 'ਚ ਤੁਹਾਂ ਬਈ ਉਹਨਾਂ ਦੇ ਅਖਬਾਰਾਂ ਦੇ ਬੰਡਲ ਹੀ ਨਹੀਂ ਲਵਾਏ, ਬਲਕਿ ਉਹਨਾਂ ਦੇ ਜਿਹੜੇ ਡਰਾਈਵਰ ਸੀ ਗੱਡੀਆਂ ਦੇ ਜਾਂ ਗੱਡੀਆਂ, ਉਹਨਾਂ ਨੂੰ ਘੰਟਿਆਂ ਬੱਧੀ ਠੱਲੀ ਰੱਖਿਆ, ਕਿਤੇ ਚਾਰ ਘੰਟੇ, ਕਿਤੇ ਤਿੰਨ ਘੰਟੇ।
ਜੀ।
ਹੁਣ ਬੜਾ ਸਿੰਪਲ ਤੇ ਬੜਾ ਵਾਜਬ ਸਵਾਲ ਆ ਕਿ ਚਲੋ ਲਾਅ ਐਂਡ ਆਰਡਰ ਦੇ ਨਾਂ ਤੇ ਪੂਰੇ ਪੰਜਾਬ ਦੀਆਂ ਜਿਹੜੀਆਂ ਅਖਬਾਰਾਂ ਸਪਲਾਈ ਕਰਨ ਵਾਲੀਆਂ ਗੱਡੀਆਂ ਨੇ, ਉਹਨਾਂ ਨੂੰ ਤੁਸੀਂ ਰੋਕਣਾ ਸੀ, ਪਰ ਤਿੰਨ ਘੰਟੇ ਚਾਰ ਘੰਟੇ ਰੋਕਣ ਦਾ ਕੀ ਮਕਸਦ ਆ?
ਜੀ। ਜੀ।
ਕਿਉਂ? ਕਿਉਂਕਿ ਗੱਡੀ ਦੀ ਤਲਾਸ਼ੀ ਤੇ ਦਸ ਮਿੰਟਾਂ 'ਚ ਹੋ ਸਕਦੀ ਆ। ਅਖਬਾਰਾਂ ਦੇ ਬੰਡਲ ਆ ਤੁਸੀਂ ਲੁਆਏ, ਮੁੜ ਕੇ ਫੋਲਾ ਫਾਲੀ ਕੀਤੀ, ਅਗਲੇ ਨੇ ਰੱਖੇ ਤੇ ਚੱਲ ਪਾਰ। ਫਿਰ ਤਿੰਨ ਤਿੰਨ ਘੰਟੇ, ਔਰ ਕਈ ਥਾਈਂ ਗੱਡੀਆਂ ਥਾਣੇ ਖੜੀਆਂ ਗਈਆਂ। ਇਹ ਬੜਾ ਵੱਡਾ ਸਵਾਲ ਪੈਦਾ ਹੋ ਗਿਆ ਨਾ।
ਰਾਤ ਦੇ ਦਸ ਵਜੇ ਤੋਂ ਲੈ ਕੇ ਸਵੇਰ ਤੱਕ ਚੱਲਦਾ ਰਿਹਾ ਕੰਮ ਇਹ।
ਇਹ ਇਹ ਕੰਟਰਾਡਿਕਸ਼ਨ ਵੀ ਹੈ ਨਾ, ਵਿਰੋਧਾਭਾਸ ਵੀ ਹੈ ਕਿ ਤੁਸੀਂ ਕਹਿ ਰਹੇ ਹੋ ਕਿ ਜੀ ਐਦਾਂ ਆਹ ਕਾਰਨ ਸੀ, ਆਹ ਕਾਰਨ ਸੀ।
ਹੂੰ। ਜੀ।
ਚਲੋ ਠੀਕ ਹੈ, ਮੰਨ ਲਿਆ ਜੀ ਕਿ ਤੁਹਾਡੇ ਕੋਲ ਇਨਪੁਟ ਆ ਕਿ ਪੂਰੇ ਪੰਜਾਬ ਦੀਆਂ ਹੀ ਗੱਡੀਆਂ ਦੀ ਇਨਪੁਟ ਸੀ, ਚਲੋ ਉਹ ਵੀ ਠੀਕ ਹੋ ਗਿਆ ਕਿ ਹਾਂਜੀ ਪੂਰੇ ਪੰਜਾਬ ਦੀਆਂ ਸੀ, ਪਰ ਤਲਾਸ਼ੀ ਜਿਹੜੀ ਆ ਉਹ ਕਿਸੇ ਗੱਡੀ ਦੀ ਕੋਈ ਦਸ ਵੀਹ ਮਿੰਟਾਂ 'ਚ ਤੇ ਹੋ ਸਕਦੀ ਆ, ਉਹ ਚਾਰ ਘੰਟੇ ਵਲ ਕੇ ਤਿੰਨ ਘੰਟੇ ਵਲ ਕੇ ਰੱਖਣ ਦਾ ਕੀ ਤੁਕ ਆ?
ਹੂੰ। ਜੀ।
ਇਹ ਸਵਾਲ ਸਮਝੋ ਬਾਹਰ ਆ ਜੀ ਸਾਡੇ ਤੱਕ ਕਿ ਬਈ ਇਹ ਹੁਣ ਜਵਾਬ ਕਿਵੇਂ ਇਹਦਾ ਟੋਲੀਏ, ਕੋਈ ਜਵਾਬ ਦੇਣ ਵਾਲਾ ਹੈ ਹੀ ਨਹੀਂ ਹੈ।
ਹੂੰ।
ਹੁਣ ਇੱਥੋਂ ਅਗਲੀ ਗੱਲ ਜਿਹੜੀ ਆ ਕਿ ਜਿੰਨੀ ਅੰਦਰੂਨੀ ਜਾਣਕਾਰੀ ਹੈ ਕਿ ਕੁਝ ਹਿੰਦੀ ਅਖਬਾਰ ਜਿਹੜੇ ਖਾਸ ਤੌਰ ਤੇ ਉਹਨਾਂ ਬਾਰੇ ਉੱਥੇ ਪੁੱਛਗਿੱਛ ਹੋਈ ਆ ਗੱਡੀਆਂ 'ਚ।
ਹੂੰ।
ਹਿੰਦੀ ਅਖਬਾਰਾਂ 'ਚੋਂ ਦੇਖੋ ਟੌਪ ਦੇ ਜਿਹੜੇ ਇਸ ਵੇਲੇ ਕਹਿ ਲਓ ਕਿ ਕੰਮ ਕਰਦੇ ਨੇ, ਬਾਕੀ ਤੇ ਪੰਜਾਬ 'ਚ ਛਪਦੇ ਆ ਨਾ, ਜਿਵੇਂ ਦੈਨਿਕ ਸਵੇਰਾ ਹੈ ਉਹ ਪੰਜਾਬੀ ਹੈ, ਪੰਜਾਬੀ ਮਤਲਬ ਕਿ ਛਪਦਾ ਹਿੰਦੀ 'ਚ ਆ ਪਰ ਉਹ ਪੰਜਾਬ ਦਾ ਹੈ ਨਾ, ਪੰਜਾਬ ਦਾ ਹੈ।
ਜੀ, ਪਰ ਹੈ ਪੰਜਾਬ ਦਾ ਜੀ।
ਫਿਰ ਆ ਗਏ ਕੇਸਰੀ ਗਰੁੱਪ ਵਾਲੇ ਆ ਗਏ, ਜਗਬਾਣੀ ਵਾਲੇ ਆ ਗਏ, ਇਹ ਵੀ ਇੱਥੋਂ ਦੇ ਲੋਕਲ ਨੇ। ਜਿਹੜੇ ਅਖਬਾਰ ਮੁੱਖ ਤੌਰ ਤੇ ਦੋ ਚੱਲਦੇ ਉਹ ਦੈਨਿਕ ਭਾਸਕਰ ਹੈ ਤੇ ਇੱਕ ਹੈਗਾ ਜਾਗਰਣ।
ਜੀ।
ਠੀਕ ਹੈ ਜੀ। ਦੈਨਿਕ ਭਾਸਕਰ ਜਿਹੜਾ ਹੈ ਮੂਲ ਤੌਰ ਤੇ ਭੋਪਾਲ ਚੋਂ ਨਿਕਲਦਾ ਅਖਬਾਰ ਹੈ, ਉਹਦਾ ਹੈੱਡ ਆਫਿਸ ਭੋਪਾਲ ਆ।
ਜੀ।
ਹੁਣ ਇਹਨਾਂ ਦੋਨਾਂ ਅਖਬਾਰਾਂ ਦੀਆਂ ਜੇ ਬੀਤੇ ਦਿਨਾਂ ਦੀਆਂ ਕੁਝ ਸਟੋਰੀਆਂ ਕੱਢ ਕੇ ਦੇਖੋਗੇ ਤੇ ਸਭ ਤੋਂ ਤਗੜੀ ਸਟੋਰੀ ਸੀਗੀ ਜਿਹੜਾ ਸ਼ੀਸ਼ ਮਹਿਲ ਦੋ ਪੁਆਇੰਟ ਜ਼ੀਰੋ ਲਿਖਿਆ ਸੀਗਾ ਦੈਨਿਕ ਜਾਗਰਣ ਵਾਲਿਆਂ।
ਜੀ।
ਹੁਣ ਇਹ ਅਖਬਾਰ ਜਿਹੜੇ ਇਸ ਤਰ੍ਹਾਂ ਦੇ ਅਖਬਾਰ ਆ ਕਿ ਜਿਹੜੇ ਲੋਕਲ ਪੱਧਰ ਤੇ ਕਹਿ ਲਓ ਕਿ ਜਿਹੜੀ ਇੱਥੋਂ ਦੀ ਸਥਾਨਕ ਸਰਕਾਰ ਆ, ਯਾਨੀ ਮਾਨ ਸਰਕਾਰ, ਉਹਦਾ ਕਾਫੀ ਕ੍ਰਿਟਿਸਿਜ਼ਮ ਕਰਦੇ ਆ, ਖਾਸ ਤੌਰ ਤੇ ਜਾਗਰਣ ਗਰੁੱਪ ਵਾਲੇ, ਬਹੁਤ ਠੋਕਵਾਂ ਉਹਨਾਂ ਦਾ ਕੰਮ ਹੈ।
ਜੀ।
ਤਾਂ ਕੀ ਕੁਝ ਮਤਲਬ ਕਿ ਇਸ ਤਰ੍ਹਾਂ ਦਾ ਹੈ ਇਹਦੇ 'ਚ ਐਂਗਲ, ਉਹਦੀ ਮੈਂ ਕੋਈ ਪੁਸ਼ਟੀ ਨਹੀਂ ਕਰ ਸਕਦਾ, ਪਰ ਮੇਰੇ ਕੋਲ ਵੀ ਇਸ ਤਰ੍ਹਾਂ ਦੀ ਸੂਚਨਾ ਸੀ ਕਿ ਕੁਝ ਥਾਵਾਂ ਤੇ ਉਹ ਅਖਬਾਰ ਜਿਹੜੇ ਆ ਸਪੈਸ਼ਲੀ ਫੋਲਾ ਫਾਲੀ ਕਰਕੇ ਲੱਭਣ ਦਾ ਯਤਨ ਕੀਤਾ ਗਿਆ ਹੈ।
ਜੀ ਜੀ।
ਹੁਣ ਇਹ ਆਪਾਂ ਨੂੰ ਵੇਖਣਾ ਪਵੇਗਾ ਕਿ ਭਈ ਇਹ ਸਾਰਾ ਕੁਝ ਜਿਹੜਾ ਵਾਪਰਿਆ ਹੈ ਉਹਦੇ ਵਿੱਚ ਜੇ ਇਦਾਂ ਦੀ ਕੋਈ ਗੱਲ ਸੀ ਪੰਜਾਬ ਪੁਲਿਸ ਲਈ ਇਨਪੁਟ ਦਾ, ਜੇ ਆਪਾਂ ਹੁਣ ਹਵਾਲਾ ਲੈ ਕੇ ਤੇ ਇਸੇ ਗੱਲ ਨੂੰ ਇੱਥੇ ਹੀ ਖਤਮ ਕਰ ਦਿੰਨੇ ਆ ਕਿ ਜੇ ਮੰਨ ਲਓ ਇਨਪੁਟ ਸੀ ਤਾਂ ਫਿਰ ਰਿਕਵਰ ਕੀ ਹੋਇਆ ਜਨਾਬ ਇਹਦਾ?
ਹੂੰ। ਜੀ। ਐਡੀ ਵੱਡੀ ਇਨਪੁਟ ਜੇ ਸੀ, ਇੰਨਾ ਵੱਡਾ ਤੁਸੀਂ ਕੰਮ ਕੀਤਾ।
ਬਿਲਕੁਲ ਐਡਾ ਵੱਡਾ ਕੰਮ ਆ ਕਿ ਪੰਜਾਬ ਸਰਕਾਰ ਵਾਸਤੇ ਤੇ ਕਹਿ ਲਓ ਕਿ ਬਹੁਤ ਵੱਡਾ ਇੱਕ ਤਰ੍ਹਾਂ ਨਾਲ ਕਹਿ ਲਓ ਇਹ ਸਿਆਸੀ ਤੌਰ ਤੇ ਝਟਕਾ ਹੈ ਨਾ ਕਿ ਜਿਹੜਾ ਕੰਮ ਤੁਹਾਂ ਕਿਤੇ ਚਾਲੀ ਪੰਜਾਹ ਸਾਲ ਦੇ ਇਤਿਹਾਸ 'ਚ ਨਾ ਵੇਖਿਆ ਹੋਵੇ ਤੇ ਜਿਹੜਾ ਹੋਵੇ ਪ੍ਰੈਸ ਨਾਲ ਜੁੜਿਆ, ਜੇ ਉਹ ਸਰਕਾਰ ਦੇ ਨਾਲ ਜਾ ਕੇ ਜੁੜਿਆ ਤਾਂ ਸਿਆਸੀ ਨਫੇ ਨੁਕਸਾਨ ਤੇ ਹਮੇਸ਼ਾ ਹੁੰਦੇ ਨੇ ਨਾ, ਉਹ ਕੈਲਕੂਲੇਸ਼ਨ ਤੇ ਹੁੰਦੀ ਆ ਕਿ ਭਾਈ ਐਡਾ ਵੱਡਾ ਕੰਮ ਹੋਇਆ ਤਾਂ ਉਹਦੇ ਚੋਂ ਨਿਕਲਿਆ ਕੀ ਆ।
ਜੀ ਜੀ। ਜੀ। ਹੂੰ।
ਤੇ ਪ੍ਰੈਸ ਰਿਲੀਜ਼ ਜਿਹੜਾ ਹੈ ਪੰਜਾਬ ਪੁਲਿਸ ਦਾ, ਉਹ ਵੀ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਉਹ ਵੀ ਬਹੁਤ ਸਾਰੇ ਸਵਾਲ ਛੱਡ ਗਿਆ, ਜਵਾਬ ਤੇ ਉਹਨੇ ਕੀ ਦੇਣੇ ਸੀਗੇ ਜੀ।
ਜੀ ਮਿੰਟੂ ਜੀ, ਬਿਲਕੁਲ। ਕਾਫੀ ਸਾਰੇ ਦੋਸਤ ਕਾਫੀ ਸਾਰੇ ਅਖਬਾਰਾਂ ਦੇ ਨਾਮ ਲੈ ਰਹੇ ਆ, ਜਿਵੇਂ ਤੁਸੀਂ ਵੀ ਦੱਸ ਰਹੇ ਹੋ ਕਿ ਦੈਨਿਕ ਜਾਗਰਣ, ਅੰਮ੍ਰਿਤਪਾਲ ਸਿੰਘ ਜੀ ਵੀ ਕਹਿੰਦੇ ਕਿ ਸਪੈਸ਼ਲ ਨਾਮ ਸੀ ਉਹਦਾ। ਰਾਜਕੁਮਾਰ ਜੀ ਦੱਸ ਰਹੇ ਨੇ ਇੰਦਰਪ੍ਰੀਤ ਸਿੰਘ ਜੀ ਦੇ ਹਵਾਲੇ ਨਾਲ, ਕਹਿੰਦੇ ਵੀ ਉਹ ਵੀ ਕਹਿ ਰਹੇ ਨੇ ਕਿ ਪਹਿਲੀ ਵਾਰ ਇਸ ਤਰ੍ਹਾਂ ਹੋਇਆ। ਤੇ ਅਮਰਦੀਪ ਸਿੰਘ ਜੀ ਕਹਿ ਰਹੇ ਨੇ ਕਿ ਸਿਵਲ ਵਰਦੀ ਦੇ ਵਿੱਚ ਵੀ ਕਹਿੰਦੇ ਪੁਲਿਸ ਵਾਲੇ ਹਥਿਆਰ ਲੈ ਕੇ ਫਿਰਦੇ ਆ ਜੀ, ਹੁਣ ਤੇ ਸਾਨੂੰ ਡਰ ਲੱਗਦਾ। ਤੇ ਇੱਕ ਮਨਦੀਪ ਸਿੰਘ ਬੱਬੂ ਜੀ ਦਾ ਕਮੈਂਟ ਹੈ, ਬੜਾ ਰੌਚਕ ਵੀ ਲੱਗਿਆ ਮੈਨੂੰ, ਕਹਿੰਦੇ ਕਿ ਕੋਈ ਸਮਾਂ ਸੀ ਸਰਕਾਰ ਨੇ ਖਬਰਾਂ ਲਈ ਗੂੰਗਿਆਂ ਬੋਲਿਆਂ ਦਾ ਵੀ ਜਿਹੜਾ ਬੁਲੇਟਿਨ ਰੱਖਿਆ ਹੋਇਆ ਸੀ, ਕਹਿੰਦੇ ਵੀ ਹੁਣ ਸਰਕਾਰ ਹੀ ਇੰਨੀ ਗੂੰਗੀ ਹੋ ਗਈ ਹੈ ਵੀ ਕੋਈ ਖਬਰ ਤੱਕ ਨਹੀਂ ਪਹੁੰਚਣ ਦਿੰਦੀ, ਉਸ 'ਤੇ ਵੀ ਰੋਕ ਲੱਗ ਜਾਂਦੀ ਹੈ।
ਦੇਖੋ, ਇਹਦਾ ਤਾਂ ਇਹੀ ਹੈ ਕਿ ਬਈ ਹੁਣ ਜਿਵੇਂ ਸਿਆਸਤਦਾਨ ਵੀ ਵਿਰੋਧ ਕਰ ਰਹੇ, ਸਾਰਿਆਂ ਨੂੰ ਕਰਨਾ ਪਊਗਾ ਕਿ ਸਰਕਾਰ ਇਹਦੇ 'ਚ ਸਪਸ਼ਟ ਕਰੇ ਖੁਦ ਆ ਕੇ।
ਜੀ।
ਮਤਲਬ ਮੈਂ ਨਹੀਂ ਕਹੂੰਗਾ ਮਾਨ ਸਾਹਿਬ ਕਿ ਬਈ ਉਹ ਆ ਕੇ ਤੇ ਇੱਥੇ ਸਫਾਈ ਦੇਣ, ਇਹਨਾਂ ਦੇ ਬੁਲਾਰੇ ਆ ਕੇ ਸਥਿਤੀ ਨੂੰ ਸਪਸ਼ਟ ਕਰਨ। ਖਾਸ ਤੌਰ ਤੇ ਜੋ ਮੈਂ ਸਵਾਲ ਚੁੱਕ ਰਿਹਾ ਕਿ ਉਸ ਲਿਹਾਜ਼ ਨਾਲ ਵੇਖੀਏ ਕਿ ਬਈ ਫਿਰ ਗੱਡੀਆਂ ਨੂੰ ਇਹ ਘੰਟਿਆਂ ਬੱਧੀ ਰੋਕ ਕੇ ਹਿਰਾਸਤ 'ਚ ਕਿਉਂ ਰੱਖਿਆ ਗਿਆ ਹੈ?
ਹੂੰ।
ਜੇ ਮੰਨ ਲਓ ਲਾਅ ਐਂਡ ਆਰਡਰ ਨਾਲ ਜੁੜਿਆ ਕੋਈ ਇਨਪੁਟ ਸੀ, ਦੇਸ਼ ਦੀ ਜਾਂ ਸਟੇਟ ਦੀ ਕੋਈ ਸੁਰੱਖਿਆ ਦਾ ਮਸਲਾ ਸੀ, ਅਸੀਂ ਉਹਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਕਰ ਰਹੇ, ਪਰ ਕਿ ਠੀਕ ਹੈ, ਤਲਾਸ਼ੀ ਇੱਕ ਵੱਖਰਾ ਵਿਸ਼ਾ ਹੁੰਦਾ ਹੈ।
ਜੀ।
ਇਹ ਕੁਝ ਚੀਜ਼ਾਂ ਐਮਰਜੈਂਸੀ ਸੇਵਾਵਾਂ ਹੋਈਆਂ, ਕੁਝ ਜ਼ਰੂਰੀ ਸੇਵਾਵਾਂ ਹੋਈਆਂ, ਉਹਨਾਂ ਨੂੰ ਘੰਟਿਆਂ ਬੱਧੀ ਨਹੀਂ ਰੋਕਿਆ ਜਾ ਸਕਦਾ। ਇਹਦੇ ਤੇ ਜ਼ਰੂਰ ਕੋਈ ਇਹਨਾਂ ਦਾ ਸਪੋਕਸਪਰਸਨ ਆ ਕੇ ਸਫਾਈ ਦੇ ਜਾਵੇ ਤਾਂ ਬਿਹਤਰ ਹੋਏਗਾ।
ਹੂੰ। ਹਾਂਜੀ, ਬਿਲਕੁਲ। ਚਲੋ, ਲੋਕਾਂ ਦਾ ਜੇ ਕੋਈ ਮਾੜਾ ਮੋਟਾ ਕੋਈ ਖਦਸ਼ਾ ਹੈ ਮਨ ਦੇ ਵਿੱਚ ਤੇ ਉਹ ਵੀ ਨਿਕਲ ਜਾਏਗਾ।